ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਪਿੰਡ ਕੋਟ ਭਾਈ ਗੁਰੂ ਘਰ ਦੇ ਵਿੱਚੋਂ ਅਰਦਾਸ ਬੇਨਤੀ ਕਰਕੇ ਸਾਈਕਲ ਤੇ ਯਾਤਰਾ ਆਰੰਭ ਕੀਤੀ ਸੀਗੀ ਗੁਰਦੁਆਰਾ ਸ੍ਰੀ ਪੱਥਰ ਸਾਹਿਬ ਲੇਹ ਲਦਾਖ ਦੀ। ਯਾਤਰਾ ਕਰਦੇ ਕਰਦੇ ਰਾਮਬਾਣ ਪਹੁੰਚਿਆ ਸੀ। ਉੱਥੋਂ ਦੇ ਪ੍ਰਬੰਧਕਾਂ ਨੇ ਮਾਣ ਤਾਣ ਬਖਸ਼ਿਆ ਤੇ ਰਾਮਬਾਣ ਤੋਂ ਕੱਲ੍ਹ ਸਾਰੀ ਚੜ੍ਹਾਈ ਸੀਗੀ ਬਟੌਤ ਤੱਕ। ਬਟੌਤ ਦੇ ਵਿੱਚ ਗੁਰਦੁਆਰਾ ਸਾਹਿਬ, ਗੁਰਦੁਆਰਾ ਯਾਦਗਾਰ ਸੰਤ ਭਾਈ ਮੇਲਾ ਸਿੰਘ ਜੀ, ਕਾਰ ਸੇਵਾ ਬਟੌਤ। ਗੁਰੂ ਘਰ ਤੱਕ ਮੈਂ ਪਹੁੰਚ ਨਹੀਂ ਪਾਇਆ। 7 ਕਿਲੋਮੀਟਰ ਪਿੱਛੇ ਇੱਕ ਗੁਰੂ ਘਰ ਦੇ ਸੇਵਾਦਾਰ, ਇੱਥੇ ਇੱਕ ਇਹਨਾਂ ਦਾ ਪੜਾਅ ਹੈਗਾ, ਜੋ ਗੁਰੂ ਘਰ ਦੀ ਸੇਵਾ ਚੱਲਦੀ ਹੈ, ਜੋ ਸੰਗਤਾਂ ਇੱਥੇ ਸੇਵਾ 'ਚ ਹਿੱਸਾ ਪਾ ਕੇ ਜਾਂਦੇ, ਟਰੱਕਾਂ ਵਾਲੇ ਵੀਰ, ਹੋਰ ਵੀਰ, ਇੱਥੋਂ ਦਾ ਚਾਹ ਪਾਣੀ ਦਾ ਲੰਗਰ ਇਹਨਾਂ ਦਾ ਰੱਖਿਆ ਹੋਇਆ ਹੈਗਾ। ਬਹੁਤ ਸੋਹਣਾ ਉਪਰਾਲਾ ਹੈਗਾ। ਤੇ ਇੱਥੇ ਰਾਤ 18 ਕਿਲੋਮੀਟਰ ਪੈਂਡਾ ਹੋਇਆ ਸਾਰੇ ਦਿਨ 'ਚ। ਤੇ ਇੱਥੋਂ ਹੁਣ ਚਾਲੇ ਪਾਉਣ ਲੱਗਿਆ ਗਾ ਊਧਮਪੁਰ ਜੰਮੂ ਵੱਲ। ਬਾਬੇ ਨਾਨਕ ਦੀ ਕਿਰਪਾ ਦੇ ਨਾਲ ਇਹ ਸਾਰੀ ਯਾਤਰਾ ਚੱਲ ਰਹੀ ਹੈ। ਤੇ ਹੁਣ ਇੱਥੋਂ ਗੁਰੂ ਮਹਾਰਾਜ ਦਾ ਨਾਮ ਲੈ ਕੇ ਤੇ ਇੱਥੋਂ ਚਾਲੇ ਪਾਉਣ ਲੱਗਿਆ ਗਾ ਊਧਮਪੁਰ ਵੱਲ, ਪਠਾਨਕੋਟ ਵੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।